ਪਿਆਰੇ ਦੋਸਤੋ, ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ Major Mangat ਦੇ ਇਸ ਬਲੌਗ ਦੇ ਵਿੱਚ ਨਿੱਘਾ ਸਵਾਗਤ ਹੈ ਅਤੇ ਤੁਹਾਨੂੰ ਸਾਰਿਆਂ ਨੂੰ ਅਦਬ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਆਪਣੀ ਜਿਹੜੀ ਗੱਲਬਾਤ ਹੈ ਇਹਦਾ ਵਿਸ਼ਾ ਕੁਝ ਸਾਹਿਤਿਕ ਹੋਵੇਗਾ। ਸਾਹਿਤ ਬਾਰੇ ਥੋੜ੍ਹੀ ਜਾਣਕਾਰੀ ਦੇਵਾਂਗੇ। ਭਾਵੇਂ ਕਿ ਸਾਡੇ ਜਿਹੜੇ ਬਹੁਤੇ ਦਰਸ਼ਕ ਨੇ ਉਹ ਜਿਹੜੀਆਂ ਗੰਭੀਰ ਗੱਲਾਂ ਨੇ ਉਹਨਾਂ ਵਿੱਚ ਬਹੁਤੀ ਦਿਲਚਸਪੀ ਨਹੀਂ ਲੈਂਦੇ, ਲੇਕਿਨ ਇੱਕ ਸਾਹਿਤਕਾਰ ਹੋਣ ਦੇ ਨਾਤੇ ਸੋ ਮੇਰਾ ਫਰਜ਼ ਬਣਦਾ, ਜਿਸ ਤਰ੍ਹਾਂ ਤੁਸੀਂ ਮੇਰੇ ਬਲੌਗ ਦੇ ਉੱਪਰ ਵੀ ਲਿਖਿਆ ਹੋਇਆ ਦੇਖਿਆ ਕਿ ਇਹ ਲਿਟਰੇਰੀ ਜਿਹੜੀ ਗੱਲਬਾਤ ਹੈ ਤਾਂ ਉਹਨੂੰ ਜਿਹੜਾ ਹੈਗਾ ਅਸੀਂ ਜ਼ਿਆਦਾ ਪੇਸ਼ ਕਰਕੇ ਆਪਣੇ ਮਨ ਨੂੰ ਤਸੱਲੀ ਦਿੰਦੇ ਹਾਂ, ਜਾਂ ਕਹਿ ਲਓ ਕਿ ਹਰ ਚੀਜ਼ ਤੇ ਦਰਸ਼ਕ ਤਾਂ ਹੁੰਦੇ ਨੇ, ਭਾਵੇਂ ਥੋੜ੍ਹੇ ਹੋਣ ਜਾਂ ਬਹੁਤੇ ਹੋਣ, ਲੇਕਿਨ ਅੱਜ ਜਿਹੜੀ ਆਪਾਂ ਗੱਲ ਹੈਗੀ ਆ ਉਹ ਸਾਹਿਤ ਬਾਰੇ ਕਰਾਂਗੇ। ਸੋ ਪ੍ਰੋਗਰਾਮ ਨੂੰ ਅੱਗੇ ਤੋਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਮੈਗਜ਼ੀਨ ਦਿਖਾਉਣਾ ਹਾਂ। ਸੋ ਮੈਗਜ਼ੀਨ ਮੇਰੇ ਕੋਲ ਕਾਫੀ ਆਉਂਦੇ ਨੇ। ਸੋ ਆਹ ਜਿਹੜਾ ਮੈਗਜ਼ੀਨ ਹੈ ਇਸ ਦਾ ਨਾਂ ਹੈ ਤਾਸਮਾਨ। ਆਹ ਦੇਖੋ, ਤੁਸੀਂ ਦੇਖੋ। ਸੋ ਇਹ ਪ੍ਰਵਾਸੀ ਵਿਸ਼ੇਸ਼ ਅੰਕ ਹੈ। ਤੋ ਇਹਦੇ ਵਿੱਚ ਤਕਰੀਬਨ ਚਾਰ ਸੌ ਪੇਜ ਦੇ ਉੱਪਰ ਜਿਹੜੀਆਂ ਰਚਨਾਵਾਂ ਨੇ ਲੇਖਕਾਂ ਦੀਆਂ ਉਹ ਹਨ, ਪ੍ਰਵਾਸੀ ਲੇਖਕਾਂ ਦੀਆਂ, ਤੇ ਇਹਦੇ ਸੰਪਾਦਕ ਨੇ ਸਤਪਾਲ ਭੀਖੀ ਜੀ। ਤੋ ਇਹਦੇ ਵਿੱਚ ਇੰਨਾ ਮੈਟਰ ਹੈ ਕਿ ਮੇਰਾ ਖਿਆਲ ਹੈ ਤੇ ਤੁਸੀਂ ਛੇ ਸੱਤ ਮਹੀਨੇ ਤੇ ਇਹਦੇ ਨਾਲ ਜਿਹੜਾ ਹੈਗਾ ਉਹ ਕੱਢ ਸਕਦੇ ਹੋ। ਮਤਲਬ ਤੁਹਾਨੂੰ ਕੰਮਾਂ ਤੇ ਜਾਣਾ ਹੈ, ਤੁਸੀਂ ਟਰੈਵਲ ਕਰ ਰਹੇ ਹੋ, ਤਾਂ ਆਹ ਦੇਖੋ ਕਿਤਾਬ ਦੀ ਸ਼ਕਲ ਦਾ ਤੇ ਬਹੁਤ ਹੀ ਕਮਾਲ ਦਾ ਮੈਗਜ਼ੀਨ ਹੈ। ਤੋ ਇਸ ਨੂੰ ਤੁਸੀਂ ਜ਼ਰੂਰ ਲਵਾਓ ਆਪਣੇ ਘਰਾਂ ਦੇ ਵਿੱਚ, ਤੇ ਤਾਂ ਕਿ ਤੁਹਾਨੂੰ ਵਿਹਲੇ ਟਾਈਮ ਚੰਗਾ ਸਾਹਿਤ ਪੜ੍ਹਨ ਦਾ ਜਿਹੜਾ ਮੌਕਾ ਹੈ ਉਹ ਮਿਲਦਾ ਰਹੇ। ਸੋ ਮੈਗਜ਼ੀਨ ਹੋਰ ਵੀ ਮੇਰੇ ਕੋਲ ਕਾਫੀ ਆਉਂਦੇ ਨੇ, ਤੋ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਰਹਿੰਦੇ ਹਾਂ। ਲੇਕਿਨ ਤਾਸਮਾਨ ਮੈਗਜ਼ੀਨ ਹੈ ਜਿਹੜਾ ਮੈਨੂੰ ਮਿਲਿਆ ਤਕਰੀਬਨ ਤਿੰਨ ਚਾਰ ਦਿਨ ਪਹਿਲਾਂ ਹੀ, ਤਾਂ ਮੈਨੂੰ ਬੜਾ ਚੰਗਾ ਲੱਗਿਆ। ਤੇ ਇਹਦੇ ਵਿੱਚ ਮੇਰੀ ਵੀ ਰਚਨਾ ਹੈ ਵੈਸੇ ਕਾਫੀ, ਮੈਂ ਇਹਦੇ ਵਿੱਚ ਆਪਣੀ ਗਰੀਸ ਫੇਰੀ ਬਾਰੇ ਜਿਹੜੀ ਗੱਲਬਾਤ ਆ ਉਹ ਕੀਤੀ ਹੈ। ਤਾਂ ਉਹਦੇ ਮੈਨੂੰ ਕੁਝ ਲੋਕਾਂ ਦੇ ਫੋਨ ਵੀ ਆਏ ਨੇ ਆਰਟੀਕਲ ਪੜ੍ਹਨ ਤੋਂ ਬਾਅਦ, ਤਾਂ ਜਿਨ੍ਹਾਂ ਨੂੰ ਚੰਗਾ ਲੱਗਿਆ। ਔਰ ਮੈਨੂੰ ਇੱਕ ਬੰਦੇ ਦਾ ਫੋਨ ਆਇਆ ਜਿਹਨੇ ਮੇਰੇ ਜਿਹੜੇ ਹਨ ਉਹ ਟਰੈਵਲ ਬਲੌਗ ਦੇਖ ਕੇ ਜਾਂ ਮੇਰੇ ਆਰਟੀਕਲ ਪੜ੍ਹ ਕੇ ਤੇ ਗ੍ਰੀਸ ਜਾਣ ਦਾ ਫੈਸਲਾ ਕੀਤਾ ਤੇ ਉਹ ਗ੍ਰੀਸ ਘੁੰਮਿਆ, ਜਿਹੜੀਆਂ ਮੈਂ ਚੀਜ਼ਾਂ ਕਹੀਆਂ ਸੀ ਉੱਥੇ ਗਏ ਗਏ ਤੇ ਮੈਨੂੰ ਉਹਨਾਂ ਨੇ ਕਮੈਂਟ ਵੀ ਆਪਣੇ ਆਪਣੇ ਵਿਚਾਰ ਵੀ ਲਿਖ ਕੇ ਭੇਜੇ ਕਿ ਮੇਰੇ ਦੱਸਣ ਨਾਲ ਤੇ ਉਹ ਕਿੱਥੇ ਕਿੱਥੇ ਗਏ ਤੇ ਕਿੱਦਾਂ ਕਿੱਦਾਂ ਉਹਨਾਂ ਨੂੰ ਚੰਗਾ ਲੱਗਿਆ। ਜਿੱਥੇ ਸੁਕਰਾਤ ਨੇ ਜ਼ਹਿਰ ਪੀਤੀ ਸੀ ਸੋ ਉਸ ਜੇਲ੍ਹ 'ਚ ਵੀ ਗਏ ਤੇ ਉਹਨਾਂ ਨੇ ਮਤਲਬ ਜਿੱਦਾਂ ਫੈਰੀ ਚੜ੍ਹ ਕੇ ਟਰੈਵਲ ਵੀ ਕੀਤਾ, ਸੈਂਟਰ ਮਾਫ ਕਰਨਾ ਤੇ ਜਿਹੜਾ ਹੈਗਾ ਸੈਂਟਰੀਨੀ ਆਈਲੈਂਡ ਤੱਕ ਜਾਂ ਹੋਰ ਜਿਹੜੀਆਂ ਉੱਥੇ ਪੁਰਾਤਨ ਇਮਾਰਤਾਂ ਨੇ ਤੇ ਉਹ ਵੀ ਦੇਖੀਆਂ। ਸੋ ਇਸ ਤੋਂ ਅੱਗੇ ਚੱਲ ਕੇ ਜਿਹੜੀ ਮੈਂ ਤੁਹਾਨੂੰ ਇੱਕ ਸਫ਼ਰਨਾਮਾ ਦਿਖਾਉਣਾ ਹੈ ਜਿਹੜਾ ਬੜਾ ਹੀ ਕਮਾਲ ਦਾ ਸਫ਼ਰਨਾਮਾ ਹੈ। ਤੋ ਸਾਡੇ ਪੰਜਾਬੀ ਦੇ ਵਿੱਚ ਕਹਾਣੀ ਤੇ ਨਾਵਲ ਨੂੰ ਤਾਂ ਬਹੁਤ ਤਰਜੀਹ ਦਿੱਤੀ ਜਾਂਦੀ ਹੈ, ਪੋਇਟਰੀ ਨੂੰ ਵੀ ਦਿੱਤੀ ਜਾਂਦੀ ਹੈ, ਲੇਕਿਨ ਜਿਹੜੀ ਵਾਰਤਕ ਹੈ ਉਹਦੇ ਨਾ ਤਾਂ ਆਲੋਚਕ ਉਹਦੀ ਕੋਈ ਬਹੁਤੀ ਗੱਲ ਕਰਦੇ ਨੇ ਤੇ ਨਾ ਹੀ ਅਖਬਾਰਾਂ ਦੇ ਵਿੱਚ ਉਹਦੇ ਬਾਰੇ ਬਹੁਤੇ ਆਰਟੀਕਲ ਲੱਗਦੇ ਨੇ। ਸੋ ਸਾਡੇ ਇੱਥੇ ਜਦੋਂ ਮੈਂ ਟੋਰਾਂਟੋ ਦੀ ਗੱਲ ਕਰਦਾ ਹਾਂ ਤਾਂ ਇੱਥੇ ਵੀ ਜਿਹੜੇ ਹੈਗੇ ਨੇ ਉਹ ਸਫ਼ਰਨਾਮਾ ਲਿਖਣ ਵਾਲੇ ਕੁਝ ਲੇਖਕ ਹਨ ਜਿਨ੍ਹਾਂ ਨੇ ਸਫ਼ਰਨਾਮੇ ਲਿਖੇ ਨੇ, ਲੇਕਿਨ ਜਦੋਂ ਇੱਥੋਂ ਬਾਹਰ ਪ੍ਰਵਾਸੀ ਸਾਹਿਤ ਦੀ ਗੱਲ ਚੱਲਦੀ ਹੈ ਤਾਂ ਉਹ ਜ਼ਿਆਦਾਤਰ ਕਹਾਣੀਆਂ ਦੀ ਜਾਂ ਨਾਵਲਾਂ ਦੀ ਹੀ ਗੱਲ ਚੱਲਦੀ ਹੈ। ਤੋ ਸਫ਼ਰਨਾਮੇ ਵੀ ਬਹੁਤ ਕਮਾਲ ਦੇ ਲਿਖੇ ਜਾ ਰਹੇ ਨੇ। ਤੋ ਸਫ਼ਰਨਾਮੇ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਮੈਂ ਤੁਹਾਨੂੰ ਇੱਕ ਸਫ਼ਰਨਾਮਾ ਦਿਖਾਉਣਾ ਹਾਂ। ਇਸ ਦਾ ਨਾਂ ਹੈ ਅਮਰੀਕਨ ਸਫ਼ਰਨਾਮਾ, ਮੇਰਾ ਅਮਰੀਕਨ ਸਫ਼ਰਨਾਮਾ, ਤੇ ਇਸ ਨੂੰ ਲਿਖਿਆ ਹੈ ਗੋਪਾਲ ਸਿੰਘ ਖਾਲਸਾ ਉਹਨਾਂ ਨੇ। ਤੋ ਆਹ ਹੈ ਗੋਪਾਲ ਸਿੰਘ ਖਾਲਸਾ, ਉਹਨਾਂ ਦੀ ਫੋਟੋ। ਤੇ ਗੋਪਾਲ ਸਿੰਘ ਖਾਲਸਾ ਹੁਣ ਸਾਡੇ ਵਿਚਕਾਰ ਤਾਂ ਨਹੀਂ ਹਨ, ਤੇ ਇਸ ਪੁਸਤਕ ਨੂੰ ਕਿਉਂਕਿ ਪੁਸਤਕ ਮੂਲ ਰੂਪ ਦੇ ਵਿੱਚ ਉਰਦੂ 'ਚ ਸੀ ਤਾਂ ਇਹਨੂੰ ਲੱਭ ਕੇ ਲਿਖਿਆ ਹੈ, ਅਨੁਵਾਦ ਕੀਤਾ ਹੈ ਇਹਦਾ ਸੁਰਜੀਤ ਭਗਤ ਨੇ। ਸੁਰਜੀਤ ਭਗਤ ਮੇਰੇ ਦੋਸਤ ਨੇ ਲੁਧਿਆਣੇ ਤੋਂ, ਸੋ ਉਹਨਾਂ ਨੇ ਅਨੁਵਾਦ ਕੀਤਾ ਹੈ। ਸਫ਼ਰਨਾਮੇ ਤਾਂ ਦੋਸਤੋ ਮੈਂ ਵੀ ਕਾਫੀ ਪੜ੍ਹੇ ਨੇ, ਲੇਕਿਨ ਇਹ ਸਫ਼ਰਨਾਮਾ ਇੰਨਾ ਕਮਾਲ ਦਾ ਹੈ ਕਿ ਤੁਸੀਂ ਇੱਕ ਵਾਰ ਪੜ੍ਹਨ ਲੱਗੋ ਤਾਂ ਤੁਸੀਂ ਇਸ ਨੂੰ ਛੱਡ ਨਹੀਂ ਸਕਦੇ, ਇੰਨਾ ਕਮਾਲ ਦਾ ਹੈ। ਤੇ ਹੁਣ ਮੈਂ ਤੁਹਾਨੂੰ ਸਫ਼ਰਨਾਮੇ ਦੀ ਜਿੱਦਾਂ ਕਹਾਣੀ ਦੱਸਦਾ ਵੀ ਕਿਉਂ ਦਿਲਚਸਪ ਹੈ। ਇਹ ਜਿਹੜੇ ਗੋਪਾਲ ਸਿੰਘ ਨੇ, ਇਹ ਜਦੋਂ ਯੰਗ ਸੀਗੇ, ਨੌਜਵਾਨ ਸੀਗੇ, ਵੀਹ ਸਾਲ ਦੀ ਇਹਨਾਂ ਦੀ ਉਮਰ ਸੀ, ਤਾਂ ਇਹਨਾਂ ਨੇ ਸੋਚਿਆ ਕਿ ਮੈਨੂੰ ਅਮਰੀਕਾ ਜਾ ਕੇ ਪੜ੍ਹਨਾ ਚਾਹੀਦਾ। ਤੇ ਉਸ ਵਕਤ ਭਾਰਤ ਉੱਪਰ ਅੰਗਰੇਜ਼ਾਂ ਦਾ ਰਾਜ ਸੀ। ਮੈਂ ਗੱਲ ਕਰ ਰਿਹਾ ਸੰਨ ਉੱਨੀ ਸੌ ਵੀਹ ਇੱਕੀ ਦੀ। ਸੋ ਸੰਨ ਵੀਹ ਸੌ ਬਾਈ ਦੇ ਵਿੱਚ ਤੇ ਇਹ ਪੱਕਾ ਮਨ ਬਣਾ ਲੈਂਦਾ ਹੈ ਕਿ ਮੈਂ ਜਾਣਾ ਹੈ ਅਮਰੀਕਾ ਪੜ੍ਹਾਈ ਲਈ।
ਲੇਕਿਨ ਜਦੋਂ ਇਹ ਪਾਸਪੋਰਟ ਬਣਾਉਣ ਜਾਂਦਾ ਤਾਂ ਇਸ ਨੂੰ ਪਾਸਪੋਰਟ ਨਹੀਂ ਮਿਲਦਾ। ਉਸਦਾ ਕਾਰਨ ਇਹ ਹੈ ਕਿ ਜਦੋਂ ਇਹ ਖਾਲਸਾ ਕਾਲਜ ਦਾ ਵਿਦਿਆਰਥੀ ਸੀ ਤਾਂ ਜਿਹੜਾ ਨਨਕਾਣਾ ਸਾਹਿਬ ਜਿਹੜਾ ਸਾਕਾ ਹੋਇਆ ਸੀ, ਮਹੰਤਾਂ ਨੇ ਜਿਹੜਾ ਕਬਜ਼ਾ ਕੀਤਾ ਹੋਇਆ ਸੀ, ਤਾਂ ਉੱਥੇ ਜਿਹੜੇ ਸਿੱਖ ਜਥੇ ਗਏ ਸੀਗੇ ਤਾਂ ਉਸ ਕਬਜ਼ੇ ਨੂੰ ਛੁਡਾਉਣ ਲਈ, ਤਾਂ ਉਹਨਾਂ ਦੇ ਵਿੱਚ ਗੋਪਾਲ ਸਿੰਘ ਆਪਣੇ ਸਕੂਲ ਵੱਲੋਂ ਜਾਂ ਕਾਲਜ ਵੱਲੋਂ ਕਹਿ ਲਓ ਤੇ ਇਹ ਵੀ ਜਾਂਦਾ ਹੈ, ਤੇ ਜਿਹਦੇ ਵਿੱਚ ਇਹ ਗੌਰਮੈਂਟ ਦੀਆਂ ਜਿਹੜੀਆਂ ਬ੍ਰਿਟਿਸ਼ ਹਕੂਮਤ ਸੀ ਤੇ ਉਹਦੀਆਂ ਨਜ਼ਰਾਂ ਦੇ ਵਿੱਚ ਚੜ੍ਹ ਜਾਂਦਾ, ਤੇ ਜਿਹਦੇ ਕਰਕੇ ਇਹਨੂੰ ਬਲੈਕ ਲਿਸਟ ਕਰ ਦਿੱਤਾ ਜਾਂਦਾ ਤੇ ਇਹਨੂੰ ਪਾਸਪੋਰਟ ਨਹੀਂ ਦਿੱਤਾ ਜਾਂਦਾ। ਸੋ ਇਹ ਜਿਹੜਾ ਬੱਚਾ ਹੈ ਇਹ ਪੱਕਾ ਇਹਨੇ ਮਨ ਬਣਾ ਲਿਆ ਕਿ ਮੈਂ ਅਮਰੀਕਾ ਜਾ ਕੇ ਪੜ੍ਹਨਾ, ਤੇ ਤਿੰਨ ਸੌ ਰੁਪਈਆ ਆਪਣੇ ਘਰੋਂ ਲੈ ਕੇ, ਤਿੰਨ ਸੌ ਦਸ ਕੁ ਰੁਪਈਏ ਘਰੋਂ ਲੈ ਕੇ ਜੇਬ 'ਚ ਪਾ ਕੇ ਆਪਣੇ ਮਾਪਿਆਂ ਨਾਲ ਸਲਾਹ ਕਰਕੇ ਦੱਸ ਕੇ ਮੈਂ ਜਾ ਰਿਹਾ ਹਾਂ ਤੇ ਮੈਂ ਤੁਹਾਨੂੰ ਦੱਸਾਂਗਾ ਕਿ ਮੈਂ ਕਿੱਥੇ ਹਾਂ ਤੇ ਮੇਰੇ ਨਾਲ ਕੀ ਹੋ ਰਿਹਾ ਹੈ। ਤੇ ਇੱਥੋਂ ਹੀ ਚਲੇ ਜਾਂਦਾ ਹੈ ਕਲਕੱਤੇ, ਲੁਧਿਆਣੇ ਤੋਂ ਟ੍ਰੇਨ ਚੜ੍ਹ ਕੇ। ਸੋ ਕਲਕੱਤੇ ਤੋਂ ਇਹ ਉੱਥੇ ਕੁਝ ਦੇਰ ਕੁਝ ਦਿਨ ਰਹਿ ਕੇ ਕੋਸ਼ਿਸ਼ ਕਰਦਾ ਹੈ ਕਿ ਪਾਸਪੋਰਟ ਮਿਲ ਜਾਵੇ, ਨਹੀਂ ਮਿਲਦਾ। ਲੇਕਿਨ ਫਿਰ ਇਹਨੂੰ ਪਤਾ ਲੱਗਦਾ ਹੈ ਕਿ ਸਿੰਗਾਪੁਰ ਤੱਕ ਕਿਸੇ ਪਾਸਪੋਰਟ ਦੀ ਜ਼ਰੂਰਤ ਨਹੀਂ। ਸੋ ਉੱਥੋਂ ਇਹ ਸ਼ਿਪ ਚੜ੍ਹ ਕੇ ਤੇ ਚਲੇ ਜਾਂਦਾ ਹੈ ਸਿੰਗਾਪੁਰ। ਕੁਛ ਇਹਦੇ ਨਾਲ ਦੋਸਤ ਹੋਰ ਵੀ ਹੁੰਦੇ ਨੇ, ਤੋ ਸਿੰਗਾਪੁਰ, ਮਲਾਇਆ ਤੇ ਉੱਥੇ ਰਹਿੰਦੇ ਨੇ। ਸੋ ਮਲਾਇਆ ਉਹ ਉਹਨਾਂ ਦਿਨਾਂ ਦੇ ਵਿੱਚ ਸਾਡੇ ਕਾਫੀ ਪੰਜਾਬੀ ਲੋਕ ਸੀ ਜਿਹੜੇ ਉਹ ਮਲਾਇਆ ਦੇ ਵਿੱਚ, ਬਰਮਾ ਦੇ ਵਿੱਚ, ਸਿੰਗਾਪੁਰ ਜਾਂਦੇ ਸੀ। ਸੋ ਮਲਾਇਆ ਸਿੰਗਾਪੁਰ ਦੇ ਨਾਲ ਲੱਗਦੀ ਇੱਕ ਸਟੇਟ ਹੁੰਦੀ ਸੀ, ਤਾਂ ਉਦੋਂ ਇਹ ਸਾਰੀਆਂ ਬ੍ਰਿਟਿਸ਼ ਸਟੇਟਾਂ ਸਨ। ਤੇ ਫਿਰ ਜਿਹੜਾ ਸਿੰਗਾਪੁਰ ਹੈਗਾ ਉਹ ਅੱਡ ਹੋ ਗਿਆ ਤੇ ਜਿਹੜਾ ਮਲੇਸ਼ੀਆ ਉਹ ਅੱਡ ਹੋ ਗਿਆ। ਸੋ ਇਹ ਜਿਹੜੀ ਮਲਾਇਆ ਜਿੱਥੇ ਹੁੰਦਾ ਸੀ ਤਾਂ ਉਹ ਮਲੇਸ਼ੀਆ ਵਾਲੇ ਹਿੱਸੇ ਚਲਿਆ ਗਿਆ। ਤਾਂ ਇਹ ਬਾਅਦ ਦੀ ਗੱਲਾਂ ਨੇ, ਆਪਾਂ ਇਹ ਬਾਅਦ ਚ ਕਦੇ ਡਿਸਕਸ ਕਰਾਂਗੇ ਕਿ ਮਲਾਇਆ ਕਿੱਥੇ ਸੀ ਤੇ ਕਿਉਂ ਅੱਡ ਹੋਇਆ। ਲੇਕਿਨ ਫਿਰ ਇਹ ਕੁਛ ਟਾਈਮ ਨੇ ਜਿਹੜੇ ਉਹ ਮਲਾਇਆ ਦੇ ਵਿੱਚ ਰਹਿੰਦੇ ਨੇ। ਸੋ ਮਲਾਇਆ ਦੇ ਵਿੱਚ ਇਹ ਕੋਸ਼ਿਸ਼ ਫੇਰ ਕਰਦਾ ਕਿ ਮੈਨੂੰ ਪਾਸਪੋਰਟ ਮਿਲ ਜਾਵੇ, ਲੇਕਿਨ ਪਾਸਪੋਰਟ ਨਹੀਂ ਮਿਲਦਾ। ਤੇ ਉਹ ਕਹਿੰਦੇ ਨੇ ਕਿ ਜੇ ਤੈਨੂੰ ਭਾਰਤ ਦੇ ਵਿੱਚ ਪਾਸਪੋਰਟ ਤੂੰ ਲੈ ਕੇ ਨਹੀਂ ਆਇਆ ਤਾਂ ਤੈਨੂੰ ਅਸੀਂ ਇੱਥੋਂ ਵੀ ਪਾਸਪੋਰਟ ਨਹੀਂ ਦੇ ਸਕਦੇ। ਸੋ ਫਿਰ ਇਹ ਕੁਛ ਬੰਦਿਆਂ ਨਾਲ ਵਾਕਫੀਤ ਕੱਢ ਕੇ ਜਾਂ ਉਹਨਾਂ ਨੂੰ ਨਾਲ ਲੈ ਕੇ ਕੁਛ ਅਫੀਸਰਸ ਨੂੰ ਮਿਲਦਾ ਤੇ ਉੱਥੋਂ ਸਿੰਗਾਪੁਰ ਤੋਂ ਇਹਨੂੰ ਜਿਹੜਾ ਹੈਗਾ ਉਹ ਪਾਸਪੋਰਟ ਤਾਂ ਨਹੀਂ ਮਿਲਦਾ, ਲੇਕਿਨ ਪਰਮਿਟ ਮਿਲ ਜਾਂਦਾ ਹੈ ਜਾਪਾਨ ਜਾਣ ਦਾ। ਤੇ ਇਹ ਉਸ ਨੂੰ ਵੀ ਪ੍ਰਵਾਨ ਕਰ ਲੈਂਦਾ ਕਿ ਚਲੋ ਜੇ ਜਾਪਾਨ ਜਾਂਦੇ ਹਾਂ ਤਾਂ ਉੱਥੇ ਹੀ ਸਹੀ, ਤੇ ਉੱਥੇ ਜਾ ਕੇ ਦੇਖਾਂਗੇ। ਤੇ ਉੱਥੋਂ ਇਹ ਸ਼ਿਪ ਚੜ੍ਹ ਕੇ ਜਹਾਜ਼ ਚੜ੍ਹ ਕੇ ਤੇ ਜਾਪਾਨ ਚਲੇ ਜਾਂਦਾ ਹੈ। ਜਾਪਾਨ ਜਾ ਕੇ ਫੇਰ ਕੋਸ਼ਿਸ਼ ਕਰਦਾ ਹੈ, ਇੱਕ ਪੰਜਾਬੀ ਬੰਦਾ ਉੱਥੇ ਆਫੀਸਰ ਲੱਗਿਆ ਹੁੰਦਾ ਜਿਹਦੇ ਹੱਥ 'ਚ ਕਾਫੀ ਕੁਝ ਹੁੰਦਾ, ਲੇਕਿਨ ਉਹ ਇਸ ਨੂੰ ਬੋਲ ਕਬੋਲ ਬੋਲ ਕੇ ਆਪਣੇ ਦਫ਼ਤਰ ਚੋਂ ਬਾਹਰ ਕੱਢ ਦਿੰਦਾ ਹੈ ਤੇ ਜਿਵੇਂ ਕਹਿ ਲਓ ਧੱਕੇ ਮਾਰ ਕੇ ਕਹਿ ਲਓ ਬਾਹਰ ਕੱਢ ਦਿੰਦਾ ਹੈ। ਲੇਕਿਨ ਇੱਕ ਹੋਰ ਬੰਦਾ ਜਿਹੜੀ ਜਿਹੜਾ ਉਹ ਇਹਦੀ ਹੈਲਪ ਕਰਦਾ ਹੈ, ਉਹ ਕਹਿੰਦਾ ਜੇਕਰ ਤੂੰ ਆਪਣੇ ਜਿੱਥੋਂ ਤੂੰ ਆਇਆ ਹੈ ਲੁਧਿਆਣੇ ਤੋਂ, ਤੂੰ ਕੋਈ ਇਸ ਤਰ੍ਹਾਂ ਦਾ ਮੈਜਿਸਟ੍ਰੇਟ ਤੋਂ ਲਿਖਵਾ ਕੇ ਮੰਗਵਾ ਲੈ ਕਿ ਤੇਰੇ ਤੇ ਕੋਈ ਕ੍ਰਿਮੀਨਲ ਦੋਸ਼ ਨਹੀਂ ਹੈਗਾ, ਤੂੰ ਕੁਛ ਵੀ ਰੋਂਗ ਨਹੀਂ ਕੀਤਾ, ਤੈਨੂੰ ਕਦੀ ਜੇਲ੍ਹ ਨਹੀਂ ਹੋਈ, ਤਾਂ ਮੈਂ ਤੈਨੂੰ ਜਿਹੜਾ ਪਾਸਪੋਰਟ ਹੈ ਉਹ ਬਣਵਾ ਸਕਦਾ ਹਾਂ। ਤੇ ਫਿਰ ਇਹ ਜਿਹੜਾ ਹੈਗਾ ਆਪਣੇ ਪੇਰੈਂਟਸ ਤੋਂ ਉੱਥੋਂ ਜਿਹੜੇ ਹੈਗੇ ਨੇ ਉਹ ਕਾਗਜ਼ ਪੱਤਰ ਮੰਗਵਾਉਂਦਾ ਤੇ ਉਸ ਨੂੰ ਦਿੰਦਾ ਹੈ, ਤਾਂ ਫਿਰ ਇਹਨੂੰ ਜਿਹੜਾ ਅਮਰੀਕਾ ਜਾਣ ਦਾ ਪਾਸਪੋਰਟ ਉੱਥੋਂ ਇਸ਼ੂ ਹੋ ਜਾਂਦਾ ਹੈ। ਤਾਂ ਉਸ ਵਕਤ ਤੱਕ ਇਹਦੀ ਜੇਬ ਦੇ ਵਿੱਚ ਤਕਰੀਬਨ ਦੋ ਸੌ ਰੁਪਈਆ ਜਿਹੜਾ ਉਹ ਬਚ ਜਾਂਦਾ ਤੇ ਬਾਕੀ ਸੌ ਕੇ ਖਰਚ ਲੈਂਦਾ। ਮੋਸਟ ਮੋਸਟਲੀ ਇਹ ਜਿਹੜਾ ਹੈਗਾ ਉਹ ਆਪਣਾ ਜਿਹੜਾ ਸਮਾਂ ਹੈ ਉਹ ਗੁਰਦੁਆਰਿਆਂ ਦੇ ਵਿੱਚ ਕੱਟਦਾ, ਗੁਰਦੁਆਰਿਆਂ 'ਚ ਰਹਿੰਦਾ, ਤੇ ਗੁਰਦੁਆਰਿਆਂ ਦੇ ਵਿੱਚ ਤੁਹਾਨੂੰ ਕਮਰੇ ਦਾ ਵੀ ਕੋਈ ਪੈਸਾ ਨਹੀਂ ਦੇਣਾ ਪੈਂਦਾ ਤੇ ਤੁਹਾਨੂੰ ਖਾਣੇ ਦਾ ਵੀ ਕੋਈ ਪੈਸਾ ਨਹੀਂ ਦੇਣਾ ਪੈਂਦਾ, ਤੇ ਉੱਥੇ ਲੰਗਰ ਛਕਦਾ, ਉੱਥੇ ਹੀ ਰਹਿੰਦਾ, ਤੇ ਉੱਥੇ ਹੀ ਮਤਲਬ ਜਿਹੜੇ ਇਹਨੂੰ ਕੁਛ ਬੰਦੇ ਇਸ ਤਰ੍ਹਾਂ ਦੇ ਮਿਲ ਜਾਂਦੇ ਨੇ, ਤੁਰ ਕੇ ਬਾਜ਼ਾਰ ਜਾਂਦੇ ਨੇ ਜਾਂ ਜਿੰਨੀਆਂ ਕੁ ਜ਼ਰੂਰਤਾਂ ਹੁੰਦੀਆਂ ਨੇ ਉਹਨਾਂ ਕੁ ਤੁਰ ਫਿਰ ਕੇ, ਮਤਲਬ ਜਾਂ ਕਹਿ ਲਓ ਕਿ ਉਦੋਂ ਸਸਤਾ ਬਹੁਤ ਸੀ ਸਮਾਨ, ਪੈਸਿਆਂ ਦੇ ਵਿੱਚ ਜਿਹੜੀਆਂ ਚੀਜ਼ਾਂ ਨੇ ਉਹ ਆਉਂਦੀਆਂ ਸੀਗੀਆਂ, ਈਵਨ ਰੁਪਈਏ ਵੀ ਨਹੀਂ ਸੀ ਲੱਗਦੇ ਤੇ ਦੋ ਰੁਪਈਏ ਜੇ ਕਿਸੇ ਚੀਜ਼ ਤੇ ਆ ਜਾਂਦੇ ਸੀ। ਹੋਟਲ ਹੈ ਜਿਹੜਾ ਤੁਹਾਨੂੰ ਜੇ ਤੁਸੀਂ ਮਹਿੰਗਾ ਹੋਟਲ ਲੈਣਾ ਉਹ ਤੁਹਾਨੂੰ ਦੋ ਕੁ ਰੁਪਈਏ ਦੇ ਵਿੱਚ ਮਿਲ ਜਾਂਦਾ ਇਹਨਾਂ ਦੇ ਦੱਸਣ ਦੇ ਹਿਸਾਬ ਨਾਲ। ਸੋ ਉਸ ਵਕਤ ਦੇ ਜੇ ਤੁਸੀਂ ਹਾਲਾਤ ਨੂੰ ਜਾਣਨਾ ਕਿ ਵੀਹ ਸੌ ਮਾਫ ਕਰਨਾ ਉੱਨੀ ਸੌ ਬਾਈ ਦੇ ਵਿੱਚ ਹਾਲਾਤ ਕਿਸ ਤਰ੍ਹਾਂ ਦੇ ਹੁੰਦੇ ਸੀ, ਤਾਂ ਇਹ ਕਿਤਾਬ ਹੈ ਜਿਹੜੀ ਪੜ੍ਹਨ ਵਾਲੀ ਹੈ। ਤੇ ਕਿਸ ਤਰ੍ਹਾਂ ਲੋਕ ਟਰੈਵਲ ਕਰਦੇ ਸੀ, ਕਿਸ ਤਰ੍ਹਾਂ ਪਾਣੀ ਵਾਲੇ ਜਹਾਜ਼ਾਂ ਦਾ ਟਰੈਵਲ ਹੁੰਦਾ ਸੀ, ਤੇ ਦੂਜੇ ਹਵਾਈ ਜਹਾਜ਼ ਤਾਂ ਉਦੋਂ ਆਸਾਨ ਹੀ ਨਹੀਂ ਸੀ, ਸੋ ਟਰੈਵਲ ਕੀ ਹੋਣਾ ਸੀ, ਟ੍ਰੇਨਾਂ ਦੇ ਵਿੱਚ ਲੋਕ ਕਿਸ ਤਰ੍ਹਾਂ ਟਰੈਵਲ ਕਰਦੇ ਸੀ। ਔਰ ਤੁਸੀਂ ਹੈਰਾਨ ਹੋਵੋਗੇ ਕਿ ਕਲਕੱਤੇ ਤੋਂ ਲੋਕ ਮੱਝਾਂ ਮੱਝਾਂ ਗਾਈਆਂ ਲੈ ਕੇ ਮਲਾਇਆ ਨੂੰ ਜਾਂ ਸਿੰਗਾਪੁਰ ਨੂੰ ਜਾਂਦੇ ਸੀ, ਠੀਕ ਹੈ, ਮੱਝਾਂ ਲੈ ਕੇ ਜਾਂਦੇ ਸੀ, ਤਾਂ ਉਹਨਾਂ ਦੇ ਜਿਹੜੇ ਬਿਸਤਰੇ ਆਪਦੇ ਨਾਲ ਲੈ ਕੇ ਜਾਂਦੇ ਸੀ, ਤਾਂ ਬਿਸਤਰੇ ਉੱਪਰ ਜਿਹੜੇ ਡੈਕ ਤੇ ਵਿਛਾ ਲੈਂਦੇ ਸੀ। ਈਵਨ ਇੱਥੇ ਤੱਕ ਕਿ ਉਹ ਆਪਣੇ ਚੁੱਲ੍ਹਿਆਂ ਤੇ ਆਪਣੀਆਂ ਰੋਟੀਆਂ ਆਪ ਬਣਾਉਂਦੇ ਸੀ। ਔਰ ਇਹਦੇ ਵਿੱਚ ਇੱਕ ਇਹ ਵੀ ਦੱਸਿਆ ਕਿ ਇੱਕ ਜਗ੍ਹਾ ਗੰਨੇ ਮਿਲਦੇ ਨੇ, ਉਹ ਗੰਨਿਆਂ ਦੀ ਜਿਹੜੀ ਭਰੀ ਆ ਉਹੀ ਚੱਕ ਕੇ ਉੱਤੇ ਲੈ ਜਾਂਦੇ ਨੇ, ਉੱਥੇ ਗੰਨੇ ਚੂਪਦੇ ਜਾਂਦੇ ਨੇ। ਤਾਂ ਉਹਨਾਂ ਦਾ ਜਿਹੜਾ ਪਹਿਰਾਵਾ ਹੈ ਜਿਵੇਂ ਚਰ ਚਾਦਰੇ, ਕੁੜਤੇ ਜਾਂ ਕੁੜਤੇ ਪਜਾਮੇ ਜਾਂ ਕਈ ਵਾਰ ਕਛਹਿਰੇ, ਸੋ ਇਸ ਤਰ੍ਹਾਂ ਦਾ ਪਹਿਰਾਵਾ ਪਾ ਕੇ ਉਹ ਸਫ਼ਰ ਕਰਦੇ ਸੀ। ਤੋ ਉੱਥੇ ਹੀਰ ਦੀਆਂ ਕਲੀਆਂ ਗਾਉਂਦੇ ਸੀ, ਉੱਥੇ ਮਤਲਬ ਆਪਣੇ ਕਲਚਰ ਨੂੰ ਪ੍ਰਮੋਟ ਕਰਦੇ ਸੀ, ਜਾਂ ਕੋਈ ਗੁਰਪੁਰਬ ਦਿਨ ਤਿਉਹਾਰ ਆ ਗਿਆ ਤਾਂ ਉਹ ਵੀ ਜਹਾਜ਼ ਤੇ ਮਨਾਉਂਦੇ ਸੀ। ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਪੜ੍ਹਨ ਵਾਲੀਆਂ ਨੇ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਸਫ਼ਰਨਾਮਾ ਜ਼ਰੂਰ ਜਿਹੜਾ ਹੈਗਾ ਤੁਹਾਨੂੰ ਪੜ੍ਹਨਾ ਚਾਹੀਦਾ, ਤਾਂ ਕਿ ਤੁਹਾਨੂੰ ਉਸ ਟਾਈਮ ਦਾ ਮਾਹੌਲ ਜਿਹੜਾ ਹੈਗਾ ਉਹ ਪਤਾ ਲੱਗੇ। ਤੇ ਫਿਰ ਜਿਹੜਾ ਹੈਗਾ ਇਹ ਜਾਪਾਨ ਤੋਂ ਜਾਂਦਾ ਹੈ ਅਮਰੀਕਾ ਨੂੰ ਵਾਇਆ ਹਵਾਈ, ਬਹੁਤ ਲੰਬਾ ਸਫ਼ਰ ਹੈ। ਤੇ ਜਿਵੇਂ ਤੁਸੀਂ ਕਹਿ ਲਓ ਵੀ ਸਿੰਗਾਪੁਰ ਤੋਂ ਜਾਪਾਨ ਨੂੰ ਜਦੋਂ ਆਉਂਦੇ ਨੇ ਅੱਠ ਨੌ ਦਿਨ ਲੱਗ ਜਾਂਦੇ ਨੇ, ਫਿਰ ਜਾਪਾਨ ਤੋਂ ਉੱਥੇ ਨੂੰ ਜਾਂਦੇ ਨੇ ਫਿਰ ਸੋਲਾਂ ਸਤਾਰਾਂ ਦਿਨ ਲੱਗ ਜਾਂਦੇ ਨੇ, ਫਿਰ ਅੱਗੇ ਅਮਰੀਕਾ ਨੂੰ ਜਾਂਦੇ ਨੇ। ਸੋ ਮਹੀਨਿਆਂ ਬੱਧੀ ਤੁਸੀਂ ਜਹਾਜ਼ 'ਚ ਰਹਿੰਦੇ ਸੀਗੇ।
ਤੇ ਰਸਤੇ ਦੇ ਵਿੱਚ ਜਿਹੜਾ ਹੈਗਾ ਸਮੁੰਦਰ ਆ ਜਿਹੜਾ, ਉਹਦੇ ਵਿੱਚ ਤੂਫਾਨ ਆ ਜਾਂਦੇ ਸੀ, ਸਮੁੰਦਰੀ ਤੂਫਾਨ ਆਉਂਦੇ ਸੀਗੇ, ਤਾਂ ਉਹਦੇ ਨਾਲ ਜਹਾਜ਼ ਜਿਹੜਾ ਹੈਗਾ ਡੋਲਦਾ ਸੀਗਾ, ਉਲਟੀਆਂ ਲੱਗ ਜਾਂਦੀਆਂ ਸੀ, ਬਿਮਾਰ ਹੋ ਜਾਂਦੇ ਸੀ ਤੇ ਤੁਹਾਨੂੰ ਉੱਤੇ ਡੈਕ ਤੇ ਬੈਠਣ ਦੀ ਇਜਾਜ਼ਤ ਨਹੀਂ ਸੀ ਹੁੰਦੀ, ਤੁਸੀਂ ਅੰਦਰ ਕਮਰਿਆਂ 'ਚ ਬੰਦ ਕਰ ਦਿੰਦੇ ਸੀ। ਤੋਂ ਵੱਖ-ਵੱਖ ਕਲਚਰਾਂ ਦੇ ਲੋਕ ਹੁੰਦੇ ਸੀ, ਸੋ ਕਿਸ ਤਰ੍ਹਾਂ ਉਹਨਾਂ ਦੇ ਖਾਣੇ ਹੁੰਦੇ ਸੀ, ਕਿਸ ਤਰ੍ਹਾਂ ਉਹਨਾਂ ਦੇ ਵਿੱਚ ਉਹ ਰਹਿਣਾ ਮੁਸ਼ਕਲ ਹੁੰਦਾ ਸੀਗਾ। ਸੋ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਜਾਣਨ ਨੂੰ ਜਿਹੜਾ ਹੈਗਾ ਇਹ ਸਫ਼ਰਨਾਮਾ ਪੜ੍ਹਨ ਦੀ ਤੁਹਾਨੂੰ ਜ਼ਰੂਰਤ ਹੈ। ਤਾਂ ਫਿਰ ਜਿਹੜਾ ਹੈਗਾ ਉਹ ਅਮਰੀਕਾ ਪਹੁੰਚਦਾ। ਅਮਰੀਕਾ ਜਾ ਕੇ ਵੀ ਇਹਦੀ ਕੋਈ ਜਾਣ ਪਛਾਣ ਨਹੀਂ। ਔਰ ਤੁਸੀਂ ਦੇਖੋ ਕਿ ਇਹ ਇੱਕ ਛੋਟੇ ਜਿਹੇ ਨੌਜਵਾਨ ਦਾ ਤੇ ਐਡਾ ਦਿਲ, ਬਿਨਾਂ ਪਾਸਪੋਰਟ ਤੋਂ ਉਹ ਤੁਰ ਪੈਂਦਾ ਹੈ ਅਮਰੀਕਾ ਲਈ, ਤਿੰਨ ਸੌ ਰੁਪਈਆ ਜੇਬ 'ਚ ਪਾ ਕੇ, ਔਰ ਅਮਰੀਕਾ ਪਹੁੰਚ ਜਾਂਦਾ ਹੈ। ਕਮਾਲ ਦੀ ਗੱਲ ਇਹ ਹੈ, ਪਹੁੰਚ ਜਾਂਦਾ ਹੈ, ਸਨ ਫਰਾਂਸਿਸਕੋ ਜਾ ਕੇ ਉਤਰਦਾ ਹੈ। ਉੱਥੇ ਵੀ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹ ਉਹਦੀ ਮਦਦ ਕਰਦੀ ਹੈ। ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ, ਗੁਰਦੁਆਰੇ ਵਾਲਾ ਕਿਸੇ ਨੂੰ ਮਿਲਣ ਜਾਂਦਾ ਹੈ, ਤਾਂ ਉੱਥੇ ਪਤਾ ਲੱਗਦਾ ਹੈ ਕਿ ਪੰਜਾਬੀ ਮੁੰਡਾ ਉੱਥੇ ਆਇਆ ਹੋਇਆ, ਹੋਰ ਸਰਦਾਰ ਹੈ, ਤਾਂ ਉਹ ਇਸ ਦੀ ਵੀ ਮਦਦ ਕਰਦੇ ਨੇ। ਇਹਦਾ ਕੇਸ ਹੈ ਜਿਹੜਾ ਉਹ ਵਕੀਲ ਕਰਕੇ ਉਹ ਵਾਸ਼ਿੰਗਟਨ ਨੂੰ ਭੇਜਦੇ ਨੇ, ਤਾਂ ਵਾਸ਼ਿੰਗਟਨ ਤੋਂ ਫਿਰ ਇਹਨੂੰ ਪਰਮਿਸ਼ਨ ਆਉਂਦੀ ਹੈ। ਤੇ ਪਹਿਲਾਂ ਇਹਦੇ ਕੋਲ ਕਾਗਜ਼ ਪੱਤਰ ਕੋਈ ਨਹੀਂ ਹੁੰਦਾ, ਕਿਉਂਕਿ ਇਹਨੇ ਪਾਸਪੋਰਟ ਨਹੀਂ ਇੰਡੀਆ ਤੋਂ ਲਿਆ ਹੁੰਦਾ, ਤਾਂ ਇਸ ਕਰਕੇ ਇਹਨੂੰ ਵੀਜ਼ਾ ਨਹੀਂ ਮਿਲਦਾ ਅਮਰੀਕਾ ਦਾ, ਤਾਂ ਉਤਰ ਨਹੀਂ ਸਕਦਾ ਇਹ ਉੱਥੇ, ਤੇ ਇਸ ਕਰਕੇ ਇਹਨੂੰ ਜੇਲ੍ਹ 'ਚ ਬੰਦ ਰੱਖਿਆ ਹੋਇਆ ਹੈ। ਲੇਕਿਨ ਫੇਰ ਜਿਹੜਾ ਹੈਗਾ ਇਹਨੂੰ ਆਗਿਆ ਮਿਲ ਜਾਂਦੀ ਹੈ ਤੇ ਉਤਰ ਜਾਂਦਾ ਹੈ। ਉਤਰ ਕੇ ਉੱਥੇ ਜੌਬ ਵੀ ਕਰਦਾ ਹੈ ਫਾਰਮਾਂ ਦੇ ਵਿੱਚ, ਥੋੜ੍ਹੇ ਬਹੁਤੇ ਜਦੋਂ ਉਹਦੇ ਕੋਲ ਪੈਸੇ ਬਣ ਜਾਂਦੇ ਨੇ ਤੇ ਫਿਰ ਇਹ ਉੱਥੇ ਇੱਕ ਯੂਨੀਵਰਸਿਟੀ ਦੇ ਵਿੱਚ ਦਾਖਲਾ ਲੈ ਲੈਂਦਾ ਹੈ। ਦਾਖਲਾ ਲੈ ਕੇ ਉੱਥੇ ਯੂਨੀਵਰਸਿਟੀ ਦੇ ਵਿੱਚ, ਕਿਉਂਕਿ ਪੱਗ ਵਾਲਾ ਜਾਂ ਦਾੜ੍ਹੀ ਵਾਲਾ ਇਕੱਲਾ ਹੀ ਇਹ ਨੌਜਵਾਨ ਹੁੰਦਾ ਤੇ ਬਾਕੀ ਕਮਿਊਨਿਟੀਜ਼ ਨਾਲ ਬੜੇ ਅੱਛੇ ਰਿਲੇਸ਼ਨ ਨੇ, ਤੇ ਉਹਨਾਂ ਦੀ ਕਲੱਬ ਦਾ ਪ੍ਰਧਾਨ ਵੀ ਬਣਦਾ ਹੈ, ਤੇ ਉਹ ਆਪਣੀ ਇੱਥੇ ਵਿੱਦਿਆ ਪ੍ਰਾਪਤ ਕਰਦਾ ਹੈ ਤੇ ਕਾਫੀ ਤਰੱਕੀ ਕਰਦਾ ਹੈ। ਤੇ ਉਸ ਤੋਂ ਬਾਅਦ ਇਹ ਵਾਪਸ ਮੁੜ ਜਾਂਦਾ ਹੈ। ਇੱਥੇ ਕੁ ਤੱਕ ਇਹ ਜਿਹੜਾ ਸਫ਼ਰਨਾਮਾ ਹੈ, ਲੇਕਿਨ ਇਹਦਾ ਇੱਕ ਪਾਰਟ ਹੋਰ ਹੈ। ਸੋ ਇਹ ਸਫ਼ਰਨਾਮਾ ਪੜ੍ਹਨ ਤੋਂ ਬਾਅਦ ਮੈਂ ਸੁਰਜੀਤ ਭਗਤ ਜੀ ਨੂੰ ਫੋਨ ਕੀਤਾ। ਸੋ ਜਿਸ ਤਰ੍ਹਾਂ ਤੁਹਾਨੂੰ ਦੱਸਦੇ ਹਾਂ ਕਿ ਆਪਣੇ ਹਰਿੰਦਰ ਸਿੰਘ ਖਾਲਸਾ ਨੇ, ਉਹਨਾਂ ਦਾ ਨਾਂ ਤਾਂ ਤੁਸੀਂ ਸੁਣਿਆ ਹੀ ਹੋਣਾ, ਤੇ ਉਹ ਵੀ ਲੁਧਿਆਣੇ ਰਹਿੰਦੇ ਨੇ। ਸੋ ਹਰਿੰਦਰ ਸਿੰਘ ਖਾਲਸਾ ਇਹ ਗੋਪਾਲ ਸਿੰਘ ਖਾਲਸਾ ਦੇ ਬੇਟੇ ਨੇ। ਸੋ ਉਹਨਾਂ ਦੇ ਦੋ ਬੇਟੇ ਸੀ। ਸੋ ਇਹ ਦੋ ਵਾਰ ਐਮ ਪੀ ਨੇ ਜਿਹੜੇ ਉਹ ਰਹੇ ਨੇ ਤੇ ਇਸ ਵਕਤ ਲੁਧਿਆਣੇ ਦੇ ਵਿੱਚ ਰਹਿ ਰਹੇ ਨੇ। ਸੋ ਉਹਨਾਂ ਨੂੰ ਵੀ ਮੈਂ ਸੁਨੇਹਾ ਭੇਜਿਆ ਸੀਗਾ, ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਸਾਡੇ ਜਿਹੜੇ ਫਾਦਰ ਸਾਹਿਬ ਸਨ ਉਹ ਉਹਨਾਂ ਨੇ ਟਰੈਵਲ ਕੀਤਾ ਤੇ ਉਹਨਾਂ ਨੇ ਕੋਈ ਕਿਤਾਬ ਵੀ ਲਿਖੀ ਸੀ, ਤਾਂ ਫਿਰ ਉਹਨਾਂ ਨੇ ਇਹ ਕਿਤਾਬ ਜਿਹੜੇ ਅਗਲੀਆਂ ਜਨਰੇਸ਼ਨ ਤੱਕ ਪਹੁੰਚਾਉਣ ਨੂੰ ਤੇ ਜਿਹੜੀ ਹੈਗੀ ਉਹ ਕਿਤਾਬ ਲੱਭਣੀ ਸ਼ੁਰੂ ਕੀਤੀ। ਤਾਂ ਫਿਰ ਉਹ ਖਾਲਸਾ ਜੀ ਉਹਨਾਂ ਨੇ ਦੱਸਿਆ, ਦੋਨੋਂ ਭਰਾਵਾਂ ਨੇ, ਉਹਨਾਂ ਨੇ ਡਿਊਟੀ ਲਾਈ ਸੁਰਜੀਤ ਭਗਤ ਦੀ ਕਿ ਤੂੰ ਕਿਤਾਬ ਲੱਭ। ਸੋ ਸੁਰਜੀਤ ਭਗਤ ਨੇ ਬਹੁਤ ਸਾਰੀਆਂ ਲਾਇਬ੍ਰੇਰੀਆਂ ਦੇ ਵਿੱਚ ਜਾ ਜਾ ਕੇ ਇਸ ਕਿਤਾਬ ਨੂੰ ਖੋਜਿਆ, ਅਮਰੀਕਾ ਕੈਨੇਡਾ ਦੇ ਵਿੱਚ ਖੋਜਿਆ, ਬਹੁਤ ਥਾਵਾਂ ਤੇ ਖੋਜਿਆ, ਲੇਕਿਨ ਇਹ ਕਿਤਾਬ ਕਿਤੋਂ ਨਹੀਂ ਮਿਲੀ।
ਤੋਂ ਅੰਤ ਨੂੰ ਜਿਹੜੀ ਹੈਗੀ ਹੈ ਉਹਨਾਂ ਨੂੰ ਕਿਸੇ ਪਟਨੇ, ਬਿਹਾਰ ਪਟਨੇ ਦੇ, ਦੇ ਵਿੱਚੋਂ ਜਿਹੜੀ ਹੈਗੀ ਕਿਸੇ ਲਾਇਬ੍ਰੇਰੀ ਚੋਂ ਇਹ ਕਿਤਾਬ ਉਰਦੂ ਦੇ ਵਿੱਚ ਮਿਲ ਗਈ ਤੇ ਜਿੱਥੋਂ ਉਹਨਾਂ ਨੇ ਇਹ ਕਿਤਾਬ ਪ੍ਰਾਪਤ ਕਰਕੇ ਤੇ ਫਿਰ ਉਹ ਲੁਧਿਆਣੇ ਲੈ ਕੇ ਗਏ ਤੇ ਫਿਰ ਜਿਹੜੇ ਉਰਦੂ ਦੇ ਮਾਹਰ ਕੁਛ ਵਿਦਵਾਨ ਸੀ ਉਹਨਾਂ ਦੀ ਸੰਗਤ ਦੇ ਵਿੱਚ ਇਸ ਕਿਤਾਬ ਦਾ ਜਿਹੜਾ ਅਨੁਵਾਦ ਹੈ ਜਿਹੜਾ ਹੋਇਆ, ਤਾਂ ਅਨੁਵਾਦ ਹੋ ਕੇ ਇਹ ਕਿਤਾਬ ਛਪੀ ਤੇ ਸਾਡੇ ਤੱਕ ਪਹੁੰਚੀ। ਔਰ ਇਸ ਦਾ ਜਿਹੜਾ ਸੈਕੰਡ ਪਾਰਟ ਹੈ ਤਾਂ ਉਹ ਵੀ ਕਹਿੰਦੇ ਬਹੁਤ ਕਮਾਲ ਦਾ ਹੈ। ਤਾਂ ਉਹ ਕਿਵੇਂ ਜਿਹੜਾ ਹੈਗਾ ਦੁ- ਦੁਨੀਆ ਦੇ ਦੇਸ਼ਾਂ 'ਚੋਂ ਘੁੰਮਦਾ ਹੋਇਆ ਜਿਹੜਾ ਗੋਪਾਲ ਸਿੰਘ ਖਾਲਸਾ ਵਾਪ- ਵਾਪਸ ਭਾਰਤ ਨੂੰ ਆਉਂਦਾ ਤੇ ਉਹ ਕਿਤਾਬ ਵੀ ਕਹਿੰਦੇ ਪੜ੍ਹਨ ਵਾਲੀ ਹੈ, ਲੇਕਿਨ ਉਹ ਅਜੇ ਕਿਤਾਬ ਨੂੰ ਲੱਭ ਰਹੇ ਨੇ, ਕਿਤੇ ਮਿਲੀ ਨਹੀਂ ਹੈ। ਤੇ ਜਦੋਂ ਉਹ ਮਿਲ ਗਈ ਮੈਂ ਤੁਹਾਡੇ ਨਾਲ ਉਹ ਵੀ ਜਿਹੜੀ ਹੈਗੀ ਆ ਉਹ ਕਿਤਾਬ ਉਹਦੀ ਗੱਲ ਵੀ ਸਾਂਝੀ ਕਰੂੰਗਾ ਕਿ ਹੁਣ ਉਹ ਕਿਤਾਬ ਆ ਗਈ। ਲੇਕਿਨ ਇੱਕ ਵਾਰੀ ਫੇਰ ਦੱਸਦੇ ਹਾਂ ਕਿ ਇਹ ਜਿਹੜਾ ਅ, ਮੇਰਾ ਅਮਰੀਕਾ ਅ, ਸਫ਼ਰਨਾਮਾ ਹੈ ਇਹ ਬਹੁਤ ਹੀ ਕਮਾਲ ਦੀ ਕਿਤਾਬ ਹੈ। ਕਿਤਾਬਾਂ ਮੈਂ ਬਹੁਤ ਪੜ੍ਹੀਆਂ ਨੇ, ਸਫ਼ਰਨਾਮੇ ਮੈਂ ਬਹੁਤ ਪੜ੍ਹੇ ਨੇ, ਲੇਕਿਨ ਇਹ ਮੈਨੂੰ ਬਹੁਤ ਜ਼ਿਆਦਾ ਦਿਲਚਸਪ ਲੱਗਿਆ। ਸੋ ਇਹਦੇ ਵਿੱਚ ਜਾਣਨ ਨੂੰ ਬੜਾ ਕੁਛ ਹੈ ਸਾਨੂੰ। ਉਹ ਸਟਰਗਲ ਤੁਸੀਂ ਕਹਿ ਲਓ ਕਿ ਹੁਣ ਵੀਹ ਸੌ ਚੌਵੀ ਹੋ ਗਿਆ, ਅ, ਸੋ ਇੱਕ ਸੌ ਦੋ ਸਾਲ ਹੋ ਗਏ, ਇੱਕ ਸੌ ਦੋ ਸਾਲ ਪਹਿਲਾਂ ਦੀ ਗੱਲ ਹੈ। ਤੇ ਜਦੋਂ ਇਹ ਨੌਜਵਾਨ ਬਗੈਰ ਕਿਸੇ ਪਾਸਪੋਰਟ ਤੋਂ ਤਿੰਨ ਸੌ ਰੁਪਈਆ ਜੇਬ ਦੇ ਵਿੱਚ ਪਾ ਕੇ ਸਮੁੰਦਰੀ ਜਹਾਜ਼ ਦਾ ਟਰੈਵਲ ਕਰਕੇ ਅਮਰੀਕਾ ਤੱਕ ਪਹੁੰਚਿਆ ਲੁਧਿਆਣੇ ਤੋਂ, ਤੋਂ ਜਿਹਦੇ ਕੋਲ ਨਾ ਕੋਈ ਪੈਸਾ ਨਾ ਕੋਈ ਪਾਸਪੋਰਟ, ਤੇ ਐਡਾ ਵੱਡਾ ਸੁਪਨਾ ਕਿ ਮੈਂ ਅਮਰੀਕਾ ਜਾ ਕੇ ਪੜ੍ਹਨਾ ਔਰ ਪੜ੍ਹ ਕੇ ਗਿਆ, ਕਮਾਲ ਹੈ। ਤੇ ਅੱਜ ਤੁਸੀਂ ਇਹ ਗੱਲ ਸੋਚ ਵੀ ਨਹੀਂ ਸਕਦੇ, ਅੱਜ ਭਾਵੇਂ ਹਵਾਈ ਜਹਾਜ਼ ਲੱਗ ਗਏ, ਅੱਜ ਭਾਵੇਂ ਕੁਛ ਵੀ ਹੋ ਗਿਆ, ਤੇ ਤੁਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ। ਸੋ ਦੋਸਤੋ ਇਹ ਤੁਹਾਨੂੰ ਕਿਤਾਬ ਜਿਹੜੀ ਹੈਗੀ ਆ ਜਿਵੇਂ ਕਹਿ ਲਓ ਕਿ ਬਹੁਤ ਉਤਸ਼ਾਹ ਵੀ ਦੇਵੇਗੀ, ਹੌਸਲਾ ਦੇਵੇਗੀ, ਜਿਵੇਂ ਕਹਿ ਲਓ ਕਿ ਜਿੱਦਾਂ ਮੋਟੀਵੇਸ਼ਨਲ ਕਿਤਾਬਾਂ ਨਹੀਂ ਹੁੰਦੀਆਂ, ਸੋ ਉਹ ਤਾਂ ਹੈਗੀ ਉਹ ਹੈਗੀ ਹੈ। ਤੇ ਤੁਹਾਨੂੰ ਜਿਹੜਾ ਇੱਕ ਵਕਤ ਹੈ ਅੱਜ ਤੋਂ ਸੌ ਸਾਲ ਪਹਿਲਾਂ ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਸੀ, ਕਿਸ ਤਰ੍ਹਾਂ ਦਾ ਟਰੈਵਲ ਹੁੰਦਾ ਸੀ, ਕਿਸ ਤਰ੍ਹਾਂ ਦਾ ਪਹਿਰਾਵਾ ਹੁੰਦਾ ਸੀ, ਕਿਸ ਤਰ੍ਹਾਂ ਦੇ ਆਵਾਜਾਈ ਦੇ ਸਾਧਨ ਸਨ, ਕਿਸ ਤਰ੍ਹਾਂ ਲੋਕ ਵਿਚਰਦੇ ਸਨ, ਕਿਸ ਤਰ੍ਹਾਂ ਯੂਨੀਵਰਸਿਟੀ ਕਾਲਜਾਂ ਦੇ ਮਾਹੌਲ ਸਨ, ਕਿਸ ਤਰ੍ਹਾਂ ਅਮਰੀਕਾ ਦੀ ਜਿਹੜੀ ਕੰਡੀਸ਼ਨ ਸੀ, ਕਿਸ ਤਰ੍ਹਾਂ ਜਿਹੜੇ ਉਹ ਸਾਰਾ ਕੁਝ ਤੁਹਾਨੂੰ ਇਸ ਕਿਤਾਬ ਦੇ ਵਿੱਚੋਂ ਮਿਲੂਗਾ। ਸੋ ਉਮੀਦ ਕਰਦਾ ਹਾਂ ਦੋਸਤੋ ਕਿ ਤੁਹਾਨੂੰ ਗੱਲਬਾਤ ਚੰਗੀ ਲੱਗੀ ਹੋਵੇਗੀ ਤੇ ਆਉਣ ਵਾਲੇ ਪ੍ਰੋਗਰਾਮਾਂ ਦੇ ਵਿੱਚ ਮੈਂ ਤੁਹਾਨੂੰ ਹੋਰ ਕਿਤਾਬਾਂ ਨੇ ਜਿਹੜੀ ਉਹਨਾਂ ਦੀ ਵੀ ਜਾਣਕਾਰੀ ਦਊਂਗਾ। ਸੋ ਉਮੀਦ ਕਰਦਾ ਹਾਂ ਗੱਲਬਾਤ ਨੂੰ ਤੁਸੀਂ ਪਸੰਦ ਕਰੋ ਕਰਦੇ ਹੋਵੋਗੇ ਅਤੇ ਆਪਣੇ ਵਿਚਾਰ ਵੀ ਜ਼ਰੂਰ ਭੇਜੋਗੇ। ਸੋ Major Mangat ਨੂੰ ਇੱਥੇ ਹੀ ਦਿਓ ਆਗਿਆ ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।